ਭੈਣ ਜੀ ਆ ਕੀ ਕਹਿਣ ਡੇ ਜੇ? ਪੱਕੀ? ਨਹੀਂ ਭੈਣ ਜੀ, ਧੀਆਂ ਵਿਆਹ ਵਿਆਹੀ ਦੀਆਂ ਇਸੇ ਕਰਕੇ ਆ ਵੀ ਸਹੁਰੇ ਵਸਣ ਨੂੰ ਵਿਆਹੀ ਦੀਆਂ, ਪੇਕੇ ਥੋੜਾ ਰੱਖਣ ਨੂੰ ਵਿਆਹੀ ਦੀਆਂ। ਕੀ ਹੋ ਗਿਆ ਮੇਰੀ ਧੀ ਕੋਈ ਏਡੀ ਵੱਡੀ ਕਿਹੜੀ ਗਲਤੀ ਹੋ ਗਈ ਜਿਹੜਾ ਇੰਨਾ ਆਖਣ ਡੇ ਤੁਸੀਂ? ਮੁੰਡੇ ਨੂੰ ਚੁੱਕਣਾ? Hello hello.
ਕੀ ਹੋਇਆ ਮੰਮੀ?
ਕੀ ਤੂੰ ਕਿਹਾ ਉਹਨੂੰ?
ਕਿਹਨੂੰ? ਮੈਂ ਤੇ ਕਿਸੇ ਨੂੰ ਕੁਝ ਵੀ ਨਹੀਂ ਕਿਹਾ।
ਫੋਨ ਹੀ ਕੱਟ ਗਈ ਤੇਰੀ ਸੱਸ, ਦੋਹਰੇ ਲਾ ਕੇ ਵੇਹਨੀ ਆ।
ਕੀ ਕਹਿੰਦੇ ਕੀ ਆ?
ਚੁੱਕਣ ਨਹੀਂ ਡਈ ਫੋਨ। ਤੂੰ ਕੀ ਕਿਹਾ ਸੀ ਪ੍ਰਾਹੁਣੇ ਨੂੰ ਫੋਨ ਲਾ ਕੇ? ਕੋਈ ਚੁੱਕਣਾ ਦਿੱਤੀ? ਕੀ ਕਿਹਾ ਸੀ ਤੂੰ?
ਮੈਂ ਤੇ ਮੰਮੀ ਕੋਈ ਗੱਲ ਵੀ ਨਹੀਂ ਕੀਤੀ। ਅੱਗੇ ਮੈਂ ਕਿੰਨੀ ਕੁ ਚੁੱਕਣਾ ਦਿੰਦੀ ਉਹਨਾਂ ਨੂੰ।
ਪਹਿਲਾਂ ਤੇ ਇਹ ਦੱਸ ਮੈਨੂੰ, ਤੂੰ ਉੱਥੋਂ ਮੂੰਹ ਚੁੱਕਣ ਦੀ ਗੱਲ ਕੀਤੀ, ਬੈਗ ਜਾਂ ਚੁੱਕ ਆਈ ਆ ਤੇ ਦੌੜ ਆਈ ਆ, ਤੂੰ ਫੋਨ ਕਰਕੇ ਪੁੱਛ ਤੇ ਲੈਨੀ ਓ।
ਤੇ ਮੰਮੀ ਮੈਨੂੰ ਇਸ ਚੀਜ਼ ਦਾ ਤੇ ਮੌਕਾ ਹੀ ਨਹੀਂ ਮਿਲਿਆ ਜਾਂ ਗੱਲ ਕਰਾਂ ਜਾਂ ਕੁਝ ਵੀ, ਨਾਲੇ ਕਾ- ਕਿਹੜੀ ਚੁੱਕਣਾ, ਕੀ ਕਿਹਾ ਕੀ ਆ?
ਤੂੰ ਕਦੀ ਵੀ ਏਦਾਂ ਆਈ ਅੱਗੇ? ਕਿਹਾ ਤੇਰੀ ਸੱਸ ਨੇ ਇੰਨੇ ਪ੍ਰੇਮ ਨਾਲ, ਤੂੰ ਇਹ ਸੋਚਦੀ ਓ ਵੀ ਮੇਰੀ ਸੱਸ ਕਹਿਣ ਕਿਉਂ ਡਈ ਆ, ਉੱਥੋਂ ਦਾ ਮਾਹੌਲ ਚਾਲ ਥੋੜਾ ਬਹੁਤਾ ਵੇਹਨੀ ਓ ਤੇ ਫੇਰ ਤੁਰਦੀ ਓ।
ਪਤਾ ਨਹੀਂ ਹੁਣ ਮੈਨੂੰ ਇਹਦੇ ਦਿਮਾਗ 'ਚ ਕੀ ਚੱਲਦਾ ਕੀ ਨਹੀਂ ਚੱਲਦਾ। ਗੱਲ ਤੇ ਕੋਈ ਵੀ ਨਹੀਂ ਹੋਈ। ਉਹਨਾਂ ਦਾ ਇੱਕ ਦਿਨ ਫੋਨ ਆਇਆ, ਉਦਾਂ ਨਾਰਮਲੀ ਕੋਈ ਗੱਲਬਾਤ ਕੀਤੀ ਆ ਬਸ, ਇਸੇ ਗੱਲੋਂ ਹੀ ਬਸ। ਹੁਣ ਆਪਣਾ ਉਹਨੂੰ ਪਤਾ ਵਾ ਨਾ ਕੀ ਹੈ ਤੇ ਕੀ ਨਹੀਂ ਆ।
ਬਾਕੀਆਂ ਨੂੰ ਤਾਂ ਬੜੇ ਗਿਆਨ ਵੰਡਦੀ, ਆਪਣੇ ਆਪ ਦਿਮਾਗ ਤੋਂ ਵੀ ਅਕਲ ਲੈ ਲਿਆ ਕਰ ਥੋੜੀ ਬਹੁਤੀ। ਮੈਨੂੰ ਕਹਿ ਦੇਣੀ ਮੰਮੀ ਇਦਾਂ ਨਹੀਂ ਕਰੀਦਾ, ਉਦਾਂ ਨਹੀਂ ਕਰੀਦਾ, ਆਪ ਐਡੀ ਵੱਡੀ ਗਲਤੀ ਕਰ ਆਈ ਆਂ, ਹੁਣ ਮੈਂ ਕੀ ਦੱਸਾਂ?
ਮੈਂ ਇਹੋ ਜਿਹਾ ਕੀ ਕੀਤਾ? ਮੈਨੂੰ ਉਹਨੇ ਕਿਹਾ ਚੱਲ ਜਾ ਤੇ ਮੈਂ ਸੋਚਿਆ ਸੱਚੀ ਸ਼ਾਇਦ ਆਇਆ ਵਾ, ਤੇ ਜੇ ਮੈਂ ਕਿਹਾ ਵੀ ਮੇਰੀ ਗੱਲ ਕਰਾ ਦੇ, ਉਹਨੇ ਤੇ ਮੇਰੀ ਗੱਲ ਵੀ ਨਹੀਂ ਕਰਾਈ। ਹੁਣ ਇਹਦੇ ਵਿੱਚ ਮੇਰੀ ਕੀ ਗਲਤੀ ਆ?
ਉਹਨੇ ਮੈਨੂੰ ਇਹ ਗੱਲ ਆਖੀ ਆ ਪੱਕੀ ਰੱਖ। ਤੂੰ ਇਹ ਦੱਸ ਵੀ ਇੱਥੇ ਲੜਾਈ ਹੋਈ, ਕੋਈ ਗੱਲਬਾਤ ਹੋਈ ਹੈ, ਕੀ ਹੋਇਆ ਵਾ?
ਕੋਈ ਗੱਲ ਵੀ ਨਹੀਂ ਹੋਈ ਮੰਮੀ, ਬੜੀ ਸੋਹਣੀ ਮੈਂ ਉਹ ਤੇ ਆਪੇ ਰਾਜੀ ਬਾਜੀ ਉਹਨੇ ਮੈਨੂੰ ਘੱਲਿਆ ਵਾ।
ਤੇ ਫਿਰ ਮੈਨੂੰ ਐਡੀ ਵੱਡੀ ਗੱਲ ਕਿੱਦਾਂ ਕਹਿ ਦਿੱਤੀ ਉਹਨੇ ਫਿਰ?
ਤੇ ਤੁਸੀਂ ਉਹਨਾਂ ਨੂੰ ਫੋਨ ਲਾ ਕੇ ਪੁੱਛ ਲਓ ਕਿ ਮੈਂ ਕੀ ਕਿਹਾ ਵਾ ਉਹਨੂੰ ਤੇ ਉਹ- ਇਹਨਾਂ ਦੇ ਪਾਪਾ ਨੂੰ ਫੋਨ ਲਾ ਕੇ ਪੁੱਛ ਲਓ।
ਕਿਹਨੂੰ ਨਾ ਵਾ? ਤੇ ਉਹਨੇ ਵੀ ਮਾਂ ਦੀ ਬੋਲੀ ਬੋਲਣੀ ਆ, ਤੈਨੂੰ ਪਤਾ ਤੇ ਹੈਗਾ ਉਹਦਾ।
ਨਹੀਂ ਮੰਮੀ, ਉਹਨਾਂ ਦਾ ਨਹੀਂ ਕਸੂਰ ਹੈਗਾ। ਇਹੋ ਹੀ ਜੋ ਕਰਦੇ ਇਹੋ ਹੀ ਕਰਦੇ ਆ। ਇਹ ਆਪ ਹੀ ਸਾਰੀਆਂ ਗੱਲਾਂ ਕਰ ਲੈਂਦੇ ਉਧਰ ਉਧਰ ਤੇ ਮੁੜ ਕੇ ਦੂਜੇ ਬੰਦੇ ਨੂੰ ਬੁਰਿਆ ਬਣਾ ਦਿੰਦੇ। ਇੱਕ ਨਿੱਕੀ ਜੀ ਗੱਲ, ਕੋਈ ਕੋਈ ਏਡੀ ਖਾਸ ਗੱਲ ਵੀ ਨਹੀਂ ਹੋਈ, ਬਸ ਇਹੋ ਹੀ ਵੀ ਹਾਂ ਜਾਂ ਮੇਰੇ ਇਦਾਂ ਮੇਰੇ ਨਾਲ ਬਹਿਸ ਬਸਾਈਆ ਕਿਉਂ ਕੀਤਾ। ਆਪਣੇ ਵਾਰੀ ਇੰਨੀ ਤੋਂ ਹੀ ਇਹਨੂੰ ਵੱਟ ਲੱਗ ਜਾਂਦਾ ਵਾ।
ਜਿੱਦੋਂ ਮਨਜੀਤ ਪੁੱਤ ਤੈਨੂੰ ਇੰਨਾ ਪਤਾ ਹੀ ਵੈਸ ਵਸਾਈਆ ਹੋਇਆ ਸਾਡੇ ਵਿੱਚ ਕੋਈ ਨਾ ਕੋਈ ਗੱਲ ਤੇ ਹੋਊਗੀ ਨਾ ਜਿਹੜੀ ਮੇਰੀ ਸੱਸ ਕਹਿਣ ਡਈ ਆ, ਨਹੀਂ ਤੇ ਫੋਨ ਤੱਕ ਮੇਰੀ ਗੱਲ ਨਹੀਂ ਕਰਾਉਂਦੀ ਉਹ। ਤੇ ਮੈਂ ਵੀ ਆਖਣ ਡਈ ਆ ਵੀ ਇੰਨੀ ਖੁਸ਼ ਹੋ ਕੇ ਮੈਨੂੰ ਕਹਿਣ ਡਈ ਆ ਭੈਣ ਜੀ ਲੈ ਆਓ ਉਥੋਂ।
ਮੇਰਾ ਨੀ ਮੇਰਾ ਦਿਮਾਗ ਨਹੀਂ ਕੰਮ ਕੀਤਾ, ਮੈਨੂੰ ਕੀ ਪਤਾ ਵੀ ਇਹਦੇ ਕੀ ਦਿਮਾਗ 'ਚ ਚੱਲਣ ਡਿਆ ਤੇ ਕੀ ਨਹੀਂ। ਹੁਣ ਇਹ ਤੇ ਇਹਨੂੰ ਹੀ ਪਤਾ ਨਾ।
ਦਿਮਾਗ ਹੋਵੇ ਤੇ ਕੰਮ ਕਰੇ, ਜਿੱਥੇ ਵਰਤਣਾ ਉੱਥੇ ਵਰਤਣਾ ਨਹੀਂ, ਜਿੱਥੇ ਨਹੀਂ ਵਰਤਣਾ ਉੱਥੇ ਵਰਤਦੀ ਆ ਤੂੰ।
ਤੇ ਕੁਛ ਨਹੀਂ ਕਿ ਮੈਨੂੰ ਕਿਹੜਾ ਘਰ ਗਈ ਨੂੰ ਮੋੜਨ ਲੱਗੀ ਆ, ਕੀ ਹੋ ਜਾਂਦਾ ਜੇ ਏਡੀ ਸਚਾਰੀ ਵਧੀਆ ਸੀ ਤੇ ਫਿਰ ਉਦੋਂ ਮੈਨੂੰ ਰਾ- ਰੋਕ ਲੈਣਾ ਸੀ।
ਰੋਕਣਾ ਕਿਉਂ ਉਹਨੇ ਤੇ ਘੱਲਿਆ ਵਾ ਆਪ।
ਭਾ ਉਹੀ ਨਾ, ਜੇ ਉਹ 'ਚ ਉਹਨੂੰ ਪਤਾ ਹੁੰਦਾ ਵੀ ਮੇਰੇ ਚ ਕਾਣੋ ਆ ਤੇ ਉਹਨੇ ਤਾਂ ਹੀ ਆ ਗੇਮ ਖੇਲੀ ਹੈ।
ਆਹੋ, ਫੇਰ ਮਾਂ ਦੇ ਸਿਰ 'ਚ ਛਿੱਤਰ ਮਰਾਉਣੇ, ਹੋਰ ਕੀ ਕਰਨਾ ਤੂੰ?
ਇਹ ਚ ਮੰਮੀ ਛਿੱਤਰ ਵਾਲੀ ਕਿਹੜੀ ਗੱਲ ਵਾ, ਜਦੋਂ ਮੇਰੀ ਕੋਈ ਗਲਤੀ ਨਹੀਂ ਆ? ਜੇ ਮੈਂ ਉਹਨੇ ਨਹੀਂ ਕੋਈ ਚਲਾਕੀ ਕਰਨੀ ਹੁੰਦੀ ਤੇ ਫਿਰ ਉਹਨੇ ਇਦਾਂ ਮੈਨੂੰ ਘੱਲਣਾ ਹੀ ਨਹੀਂ ਸੀ।
ਉਹਨੇ ਪਤਾ ਕੀ ਕਹਿਣਾ ਵਾ? ਮਾਂ ਕਹਿੰਦੀ ਸੀ ਹੁਣ ਰੱਖਿਆ ਨਹੀਂ ਗਿਆ, ਆਹ ਨਹੀਂ ਹੋਇਆ, ਜੇ ਨਹੀਂ ਹੋਇਆ, ਛੱਤੀ ਗੱਲਾਂ ਸੁਣਾਉਣੀਆਂ।
ਮੈਨੂੰ ਮੈਨੂੰ ਉਹਦਾ ਨਹੀਂ ਹੈਗਾ, ਮੈਨੂੰ ਜੱਪਦਾ ਵਾ ਬਸ।
ਬੋਲਣ ਲੱਗੀ ਉਹ ਸਾਹ ਨਹੀਂ ਲੈਂਦੀ।
ਚਲ ਵੱਡੀ ਤੇ ਫਿਰ ਵੀ ਚੱਲ ਰਹਿ ਲੈਂਦੀ ਹੈ ਤੇ ਵਿਚਾਰੀ ਨਿਆਣੀ ਆਪੇ ਆਪ ਫੋਨ ਕਰਕੇ ਇਹਨੇ ਸੱਦਣਾ, ਮੈਨੂੰ ਇਹ ਕਿੱਦਾਂ ਰੋਕ ਲੂਗੀ?
ਇੱਥੇ ਨਾਲੇ ਭਰਜਾਈ ਦੀ ਸਰੀਕਣੀ ਬਣੀ, ਭਰਜਾਈ ਕੋ ਗੱਲਾਂ ਸੁਣੀ। ਮੈਂ ਤੇ ਅੱਗੇ ਮਹਾ ਟਾਈਮ ਕੱਢਦੀ ਆ, ਉਹਨੂੰ ਤੇ ਗੱਲਾਂ ਕਰਨ ਦਾ ਮੌਕਾ ਮਿਲ ਜਾਣਾ ਫੇਰ।
ਚੱਲ ਮੰਮੀ ਹੌਲੀ ਬੋਲ, ਕੁਛ ਨਹੀਂ ਹੋ ਗਿਆ, ਕੋਈ ਨਹੀਂ ਮੈਂ ਲਾਉਣੀ ਉਹਨਾਂ ਨੂੰ ਫੋਨ ਵੀ ਆਹ ਗੱਲਬਾਤ ਆ, ਪੁੱਛੋ ਮੈਂ ਦੱਸੋ ਮੈਂ ਤੁਹਾਨੂੰ ਕੀ ਮਾੜਾ ਚੰਗਾ ਕਿਹਾ।
ਤੇ ਮੈਂ ਕਿਹੜਾ ਦੋਰੇ ਲਾਉਣ ਨਹੀਂ ਡਈ, ਉਹਨੇ ਨਹੀਂ ਚੁੱਕਿਆ, ਤੇਰਾ ਕਿੱਦਾਂ ਚੁੱਕ ਲੈਣਗੇ ਹੁਣ?
ਇਹਨੂੰ ਲਾਉਣਾ ਹੀ ਨਹੀਂ ਆ, ਇਹਨਾਂ ਦੇ ਡੈਡੀ ਨੂੰ ਲਾਉਂਦੇ ਆ ਫੋਨ ਤੇ ਕੋਈ ਨਹੀਂ ਆਪੇ ਉਹਨਾਂ ਨੂੰ ਪੁੱਛ ਲਓ, ਨਾਲ ਤੁਹਾਡੀ ਵੀ ਗੱਲ ਹੋ ਜੂ, ਨਾਲ ਤੁਸੀਂ ਵੀ ਦੱਸ ਦਿਓ ਵੀ ਮੇਰੇ ਨਾਲ ਆਹ ਇਦਾਂ ਇਹਨੇ ਕੀਤੀ ਹੈ।
ਹੁਣ ਮੇਰੀ ਗੱਲ ਸੁਣ ਲੈ, ਜਿਹੜੀਆਂ ਵੀ ਗੱਲਾਂ ਹੋਈਆਂ ਤੇਰੇ 'ਚ, ਮੇਰੇ 'ਚ, ਤੇਰੀ ਸੱਸ 'ਚ, ਕਿਤੇ ਸੁੱਖ ਦੇ ਕੰਨੀ ਨਹੀਂ ਚੜਨੀਆਂ ਚਾਹੀਦੀਆਂ, ਸੁਣਦਾ ਨਾ ਤੈਨੂੰ?
ਚਲੋ ਠੀਕ ਆ, ਕਰ ਲਿਓ ਵੀ ਜੋ ਵੀ ਆ, ਪਹਿਲਾਂ ਇੱਕ ਵਾਰੀ ਫੋਨ ਤੇ ਲਾਓ।
ਅੱਗੇ ਲਾਇਆ, ਚੁੱਕ ਲਿਆ ਸੀ ਉਹਨੇ?
ਤੇ ਲਾਓ ਤਾਂ ਸਹੀ, ਫੇਰ ਲਾਓ, ਜਿਹੜੀ ਗੱਲ ਹੁਣ ਹੋ
ਕੋਈ ਨਾ ਕੋਈ ਤੁਸੀਂ ਸਿਆਪਾ ਹੀ ਪਾ ਛੱਡਦੇ ਜੇ ਮੇਰੇ ਭਾ ਦਾ।
ਹੁਣ ਜਿਹੜੀ ਗੱਲ ਹੋ ਜਾਣੀ ਉਹ ਹੋਣੀ ਹੋਣੀ ਆ, ਮੁੜ ਕੇ ਤੇ ਫੇਰ ਗੱਲ ਠੰਡੀ ਪੈ ਜਾਣੀ ਆ।
ਆਹੋ, ਠੰਡੀ ਪਾਉਣੀ ਕਿਉਂ ਆ?
ਮੈਂ ਤੇ ਕਿਸੇ ਨੂੰ ਕੁਝ ਬੋਲ ਕੇ ਵੀ ਨਹੀਂ ਆਈ।
ਇੱਕੋ ਬੈਲ ਗਈ ਤੇ ਉਹਨੇ ਫੋਨ ਕੱਟਤਾ ਵਾ।
ਦੋਹਰੇ ਲਾਓ, ਕੋਈ ਨਹੀਂ ਚੁੱਕ ਲੈਣਾ ਵਾ, ਕਿਸੇ ਨੇ ਕੁਛ ਨਹੀਂ ਹੋ ਚੱਲਿਆ, ਗੱਲ ਦਾ ਪਤਾ ਤੇ ਲੱਗੂਗਾ। ਆਹ ਥੋੜੀ ਗੱਲ ਹੁੰਦੀ ਆ।
ਨਹੀਂ ਚੁੱਕਦੀ, ਉਹਨੇ ਨੰਬਰ ਹੀ ਬਲੌਕ ਕਰਤਾ ਮੇਰੇ ਹਿਸਾਬ ਨਾਲ। ਤੂੰ ਤੇ ਆਨੀ ਆ ਮੈਂ ਚੱਲ ਜਾਨੀ ਆ, ਉਹਨੇ ਪਤਾ ਕੀ ਗੱਲ ਮੈਨੂੰ ਗਾੜੀਆਂ ਆਖੀ ਆ? ਕਹਿੰਦੀ ਆ ਵੀ ਇੱਥੇ ਆਈ ਤੇ ਲੱਤਾਂ ਵੜ ਦੇਣੀਆਂ ਵਾਂ। ਤੂੰ ਦੱਸ ਮੈਂ ਕਿੱਦਾਂ ਘੱਲਦਾ ਤੈਨੂੰ?
ਮੈਂ ਕਿਹਾ ਦੀਦੀ ਆ ਕਿ ਇਹਨੂੰ ਮੈਂ ਸਾਰਾ ਕੁਝ ਦੱਸਦੀ ਆ ਤੇ ਉਹ ਵਿਚਾਰੀ ਤੇ ਮੇਰੇ ਤੋਂ ਵੱਧ ਵੀ ਦੁਖੀ ਹੈ। ਕੀ ਦੱਸਾਂ ਹੁਣ ਮੈਂ ਇਹਨੂੰ, ਦੁਖੀ ਬੰਦੇ ਨੂੰ ਹੋਰ ਦੁਖੀ ਕਰਾਂ। ਚੱਲ ਆਉਂਦੀ ਆ ਇੱਧਰ, ਵੇਖਦੀ ਆ ਫਿਰ। ਉਹਦੀ ਸੱਸ ਤੇ ਉਹਨੂੰ ਕਹਿਣ ਡਈ ਘਰ ਹੀ ਨਹੀਂ ਵੜਨਾ ਤੇ ਲੱਗਦਾ ਮੈਂ ਤੇ ਮੇਰੀ ਨਨਾਣ ਨੇ ਇਕੱਠਿਆਂ ਹੀ ਬਹਿ ਕੇ ਲੇਖ ਲਿਖਾ ਲਏ ਸੀ ਰੱਬ ਕੋਲੋਂ। ਦੋਵਾਂ ਨੇ ਆਪਣੀ ਕਿਸਮਤ ਇੱਕੋ ਜਿਹੀ ਲਿਖ ਲਈ ਸੀ। ਆਪਣੇ ਨਾਲੋਂ ਵੱਧ ਤੇ ਮੈਨੂੰ ਹੁਣ ਦੀਦੀ ਤੁਹਾਡਾ ਤਰਸ ਆਉਣ ਡਿਆ ਵਾ। ਕਿ ਮਾਂ ਜੇ ਤੁਸੀਂ, ਤੁਹਾਡੇ ਤੋਂ ਨਿਆਣੇ ਵੀ ਵਿਛੋੜੇ ਆ, ਨਿਆਣੇ ਵੀ ਉੱਥੇ ਰੱਖ ਕੇ ਤੁਹਾਨੂੰ ਘਰੋਂ ਕੱਢਤਾ ਵਾ। ਉਹ ਵੀ ਮੰਮੀ ਵਰਗੀ ਲੱਗਦਾ, ਏਡੀ ਵੱਡੀ ਗੇਮ ਪਾ ਗਈ ਦੀਦੀ ਨਾਲ। ਦੀਦੀ ਵਿਚਾਰੀ ਨੂੰ ਕੁਛ ਪਤਾ ਹੀ ਨਹੀਂ ਲੱਗਾ, ਚਲਾਕੀ ਨਾਲ ਹੀ ਘਰੋਂ ਕੱਢਤਾ ਵਿਚਾਰੀ ਨੂੰ।
ਕੀ ਸੁਣ ਡਈ ਇੱਥੇ ਖਲੋਗੇ?
ਕੱਪ ਲੈਣ ਚੱਲੀ ਆ, ਸੋਨਾ ਮੈਂ ਇੱਥੇ ਖਲੋ ਕੇ ਕੀ ਹੈ ਦੱਸੋ? ਆ ਲੈਣ ਗਈ ਹਾਂ ਕੱਪ।
ਮੈਂ ਕਿਹਾ ਘਰੇ ਕੰਧ ਨਾਲ ਲੱਗ ਕੇ ਉਹਨਾਂ ਦੀਆਂ ਗੱਲਾਂ ਸੁਣ ਡਈ ਆਂ।
ਕਿਉਂ ਸ਼ੱਕ ਵਾ ਤੁਹਾਨੂੰ ਵੀ ਉਹ ਕੋਈ ਚੁਗਲੀਆਂ ਕਰਨ ਡਈਆਂ ਹੈਂ?
ਤੈਨੂੰ ਬਸ ਇਹੋ ਸਾਡੇ ਤੇ ਸ਼ੱਕ ਰਹਿੰਦਾ, ਮੈਨੂੰ ਕੀ ਹੋਣਾ ਤੇਰੇ ਤੇ ਸ਼ੱਕ, ਤੈਨੂੰ ਸਾਡੇ ਤੇ ਸ਼ੱਕ ਰਹਿੰਦਾ ਵਾ।
ਮੈਂ ਖਲੋ ਵੀ ਨਹੀਂ ਸਕਦੀ ਦੱਸ, ਮੈਂ ਤੇ ਆਹ ਕੱਪ ਲੈਣ ਚੱਲੀ ਹਾਂ।
ਜਾਂ ਫਿਰ ਰੱਖ ਲਾ।
ਆਹੋ।
ਪੀ ਲਈ ਮੰਮੀ ਚਾਹ?
ਚਾਹ ਤੇ ਪੀ ਲਈ ਆ ਪੁੱਤ।
ਕੀ ਹੋਇਆ, ਤੁਸੀਂ ਗੁੰਮਸੁੰਮ ਹੀ ਬੈਠੇ?
ਗੱਲ ਹੀ ਏਡੀ ਵੱਡੀ ਹੋ ਗਈ ਤੇ ਗੁੰਮ ਸੁੰਮ ਤੇ ਮੈਂ ਆਪੇ ਹੋ ਜਾਣਾ ਵਾ।
ਕਿਉਂ, ਕੀ ਹੋਇਆ ਵਾ?
ਆ ਵੇਖ, ਸਾਰੀ ਉਮਰ ਇਹਨੇ ਰਹਿਣਾ ਹੀ ਭੋਲੀ ਆ।
ਕੀ ਹੋਇਆ ਮਨਜੀਤ?
ਕੁਝ ਵੀ ਨਹੀਂ ਵੀਰ, ਮੈਨੂੰ ਤੇ ਆਪ ਨਹੀਂ ਸਮਝ ਆਉਣ ਡਈ।
ਹੋਣਾ ਕੀ ਆ?
ਉਹ ਦੱਸੋਗੇ ਵੀ ਹੋਣਾ ਕੀ ਆ, ਹੋਣਾ ਕੀ ਆ?
ਹੋਣਾ ਕੀ ਆ, ਮੈਂ ਇਹ ਦੱਸਣ ਡਈ ਆ ਵੀ ਉਹਦੀ ਸੱਸ ਨੇ ਇਹਨੂੰ ਕਹਿ ਕੇ ਵੀ ਤੇਰੀ ਮਾਂ ਦਾ ਫੋਨ ਆਇਆ ਤੇ ਕੱਢ ਦਿੱਤਾ ਘਰੋਂ।
ਘਰੋਂ ਕੱਢ ਦਿੱਤਾ?
ਆਹੋ।
ਨਾਲੇ ਦੀਦੀ ਕਹਿਣ ਡਈ ਆ ਵੀ ਮੈਨੂੰ ਮੰਮੀ ਨੇ ਆਪ ਭੇਜਿਆ ਵਾ।
ਹੁਣ ਫੋਨ ਆਇਆ ਵਾ, ਤੇਰੀ ਸੱਸ ਕਹਿੰਦੀ ਆ ਪੱਕੀ ਰੱਖ ਲੋ, ਹਾਂ ਗੱਲ ਕਹੀ ਉਹਨੇ ਮੈਨੂੰ।
ਚੁੱਪ ਨਾ ਵੀਰ, ਮੈਂ ਤੇ ਕੋਈ ਲੜਾਈ ਨਹੀਂ ਕੀਤੀ, ਕੋਈ ਗੱਲ ਵੀ ਨਹੀਂ ਹੋਈ।
ਲੜ ਕੇ ਆਈ ਐ? ਸੱਚ ਦੱਸੀ।
ਅੱਗੇ ਮੈਂ ਲੜ ਕੇ ਹੀ ਆਉਂਦੀ ਹੁੰਨੀ ਆ, ਉਦਾਂ ਹੀ ਉਹ ਚਲਾਕੀ ਖੇਡ ਗਈ ਆ ਬਸ। ਇੱਕ ਦਿਨ ਥੋੜਾ ਜਿਹਾ ਬਹਿਸ ਬਸਾਈ ਅਜੇ ਹੀ ਹੋਇਆ, ਉਹ ਤੋਂ ਨਾ ਮੁੜ ਕੇ ਕੋਈ ਗੱਲ ਹੋਈ ਨਾ ਬਾਤ ਹੋਈ। ਅੱਗੇ ਕਿਹੜੀਆਂ ਨਹੀਂ ਹੁੰਦੀਆਂ ਨਿੱਕੀਆਂ ਮੋਟੀਆਂ, ਘਰ ਦੇ ਵਿੱਚ ਸੌ ਗੱਲਾਂ ਹੋ ਜਾਂਦੀਆਂ।
ਸਾਬੀ, ਜਦੋਂ ਇਹਨੂੰ ਪਤਾ ਸੀ ਬਹਿਸ ਵਸਾਈਆ ਹੋਇਆ ਵਾ, ਇਹਦੀ ਸੱਸ ਨੇ ਇਹਨੂੰ ਕਿਹਾ ਸੀ ਤੇ ਫੋਨ ਕਰਕੇ ਪੁੱਛ ਲੈਂਦੀ, ਚਾਹੇ ਉਹਦੇ ਕੋਲ ਫੋਨ ਮੰਗ ਲੈਂਦੀ, ਲਿਆ ਮੈਂ ਆਪਣੀ ਮੰਮੀ ਨੂੰ ਪੁੱਛ ਲੈਣੀ। ਉਸੇ ਵੇਲੇ ਪਾਏ ਜਿਹੜੇ ਤੇ ਤੁਰ ਪਈ ਆ, ਇਹਦਾ ਆਪਣੇ ਆਪ ਨੀ ਦਿਮਾਗ ਕੰਮ ਕੀਤਾ।
ਚੱਲ ਕੋਈ ਗੱਲ ਨਹੀਂ, ਰਹਿੰਦੀ ਆ ਦੋ ਦਿਨ, ਵੇਖੀ ਆਪੇ ਹੀ ਸੱਸ ਨੇ ਫੋਨ ਕਰ ਦੇਣਾ। ਉਹਦੇ ਕੋਲੋਂ ਬੁੱਢੜੀ ਕੋਲੋਂ ਕੰਮ ਹੋਣ ਡਿਆ ਕਰਦਾ ਹੈ ਨਹੀਂ ਹੋਣਾ ਉਹਦੇ ਕੋਲ। ਨਾਲੇ ਕੁੜੀਆਂ ਵਾ ਕਜਾ, ਤੈਨੂੰ ਹੀ ਜਾਣਾ ਪੈਣਾ ਉੱਥੇ, ਤੂੰ ਟੈਨਸ਼ਨ ਨਾ ਲੈ, ਆਪੇ ਫੋਨ ਕਰੂ, ਨਾਲੇ ਥੱਲੇ ਲੱਗੂ।
ਵੀਰ ਉਹ ਤੇ ਗੱਲ ਠੀਕ ਆ, ਪਰ ਜਿੰਨੀ ਉਹ ਚਲਾਕ ਆ ਨਾ ਤੇ ਹੱਟੀ ਕੱਟੀ ਇੱਕ ਹਿਸਾਬ ਦੀ, ਉਹਨੇ ਕੰਮ ਸਾਰਾ ਹੀ ਕਰ ਲੈਣਾ ਵਾ। ਮੇਰੇ ਸਾਹਮਣੇ ਹੀ ਕਰਦੀ ਆ ਵੀ ਇਦਾਂ ਉਦਾਂ।
ਮੰਮੀ ਆ ਤੇ ਨਵਾਂ ਸਿਆਪਾ ਪੈ ਗਿਆ ਤੇ।
ਉਹ ਇੱਕ ਮੁਸੀਬਤ ਮੁੱਕਦੀ ਨਹੀਂ, ਦੂਜੀ ਉਹਨਾਂ ਨੂੰ ਤਿਆਰ ਹੋ ਜਾਂਦੀ ਹੈ। ਹੁਣ ਤੇ ਆ ਸਭ ਨਾਲੋਂ ਵੱਡੀ ਪੈ ਗਈ ਆ।
ਤੇ ਤੂੰ ਕਮ ਸੇ ਕਮ ਫੋਨ ਹੀ ਕਰ ਲੈਣੀ ਉੱਥੋਂ ਵੀ ਮੇਰੀ ਮੰਮੀ ਨਾਲ ਗੱਲ ਕਰਾਓ।
ਮੈਂ ਵੀਰ ਉਹਨੂੰ ਕਿਹਾ ਸੀਗਾ, ਮੈਂ ਕਿਹਾ ਮੈਨੂੰ ਫੋਨ ਕਰ ਦੇ ਦਿਓ, ਮੈਂ ਪੁੱਛ ਲੈਣੀ ਵੀ ਕੀ ਗੱਲ ਐਡੀ ਛੇਤੀ ਮਤਲਬ ਕਾਹਦੇ ਲਈ ਕਰਨਾ। ਇੱਕ ਮੈਨੂੰ ਉਦਾਂ ਚਾਹੀ ਤੇ ਇੱਕ ਮੈਂ ਹਾਵੀ ਗੱਲ ਕੀਤੀ ਤੇ ਮੈਨੂੰ ਅੱਗੋਂ ਕਹਿਤਾ ਫੋਨ ਬੰਦ ਹੋ ਗਿਆ ਵਾ, ਚਾਰਜ ਲਾ, ਤੂੰ ਇਹ ਛੇਤੀ ਨਾਲ ਤਿਆਰ ਹੋ ਜਾ ਤੇ ਜਾ ਇਹ ਟਾਈਮ ਨਾਲ। ਤੇ ਜੇ ਮੈਂ ਕੁੜੀਆਂ ਦੀ ਗੱਲ ਕੀਤੀ ਤੇ ਉਹ ਵੀ ਉਹਨੇ ਕਹਿਤਾ ਕੋਈ ਗੱਲ ਨਹੀਂ। ਹੁਣ ਉਹਦੇ ਦਿਲ ਦਿਮਾਗ 'ਚ ਕੀ ਚੱਲਦਾ ਉਹ ਤੇ ਉਹਨੂੰ ਹੀ ਪਤਾ।
ਤੇ ਭਾਜੀ ਨਾਲ ਭਾਜੀ ਨੂੰ ਦੱਸਣਾ, ਉਹਨਾਂ ਨਹੀਂ ਗੱਲ ਹੋਈ?
ਉਹਨਾਂ ਨਾਲ ਹੀ ਗੱਲ ਹੋਈ ਸੀ, ਉਹਨਾਂ ਤੋਂ ਹੀ ਤੇ ਗੱਲ ਵਧੀ ਆ।
ਉਹੋ ਹੀ ਆਂਦੀ ਆ ਵੀ ਮੇਰੇ ਮੁੰਡੇ ਨੂੰ ਨੀ ਚੁੱਕਣਾ ਦਿੱਤੀਆਂ ਵਾ, ਗੱਲਾਂ ਕੀਤੀਆਂ ਉਹਨੂੰ, ਵੱਧ ਘੱਟ ਗੱਲਾਂ ਕੀਤੀ ਕੀਤਾ ਮੈਨੂੰ ਕਿਹੜੀਆਂ ਕੀਤੀਆਂ ਮੈਂ ਪੁੱਛਣ ਦੀ ਦੱਸਦੀ ਵੀ ਨਹੀਂ ਹੁਣ ਮੈਨੂੰ।
ਹਲੇ ਤੱਕ ਤੇ ਇੰਨੇ ਪੈਂਦਲੀ ਹੋ ਵੀ ਕਮ ਸੇ ਕਮ ਤੁਸੀਂ ਇੱਕ ਫੋਨ ਹੀ ਰੱਖ ਲਓ। ਤੂੰ ਫੋਨ ਵੀ ਨਹੀਂ ਮੰਗ ਸਕਦੀ ਉਹਨਾਂ ਕੋਲ?
ਮੈਂ ਹੁਣ ਵੀਰ ਤੁਹਾਨੂੰ ਕੀ ਕੀ ਦੱਸਾਂ।
ਹੈ ਹੈ ਕਰਕੇ ਤੇ ਗੁੰਗੀ ਬਣ ਕੇ ਇੱਥੋਂ ਤੱਕ ਕੰਮ ਪਹੁੰਚ ਗਿਆ ਵਾ।
ਜੇ ਫਿਰ ਸੱਚੀ ਗੱਲ ਪੁੱਛਦੇ ਹੋ ਨਾ, ਤੇ ਉਹਨਾਂ ਨੇ ਫੋਨ ਹੀ ਘੱਲਿਆ ਸੀਗਾ ਤੇ ਉਹ ਵੀ ਨਹੀਂ ਮੇਰੇ ਤੱਕ ਪਹੁੰਚਾਇਆ। ਤੇ ਹਾਲੇ ਅੱਗੇ ਫੋਨ ਪਹਿਲਾਂ ਤਾਂ ਮੈਨੂੰ ਇਹ ਵੀ ਨਹੀਂ ਸੀ ਪਤਾ ਵੀ ਵਾਪਸ ਕਰਤਾ ਕਿ ਕਿੱਦਾਂ ਆ। ਉਹ ਵੀ ਮੈਨੂੰ ਹੁਣ ਪਤਾ ਲੱਗਾ ਵਾ ਵੀ ਫੋਨ ਇਹਦੇ ਕੋਲ ਹੀ ਆ। ਉਹ ਵੀ
ਤੇ ਤੂੰ ਮਾੜੀ ਲਿੱਸੀ ਆ, ਤੂੰ ਅੱਗੇ ਬੋਲ ਨਹੀਂ ਸਕਦੀ।
ਇਹੋ ਤੇ ਮੈਂ ਪੁੱਛਿਆ ਵੀ ਤੁਸੀਂ ਆਪਣਾ ਨਹੀਂ ਦੇਣਾ ਤੇ ਜੇ
ਉਦਣ ਵੀ ਮੰਮੀ ਇਹਦਾ ਕਸੂਰ ਹੀ, ਜੇ ਕਿਤੇ ਸਾਡਾ ਸਾਥ ਦੇ ਦਿੰਦੀ ਨਾ ਤੇ ਸਾਸੇ ਦੀ ਦੀ ਕੀ ਮਜਾਲ ਵੀ ਇਹਨੂੰ ਬੂਹੇ ਚੋਂ ਮੋੜ ਦਿੰਦੀ।
ਤਦੇ ਤੇ ਸਾਬੀ ਉਹ ਸਿਰ ਤੇ ਚੜ ਗਈ ਆ ਵੀ ਇਹ ਮੇਰੇ ਨਾਲ ਚੱਲ ਰਲ ਗਈ ਆ, ਹੁਣ ਮੈਨੂੰ ਕੀ ਲੋੜ ਵਾ।
ਆ ਨਵੀਂ ਟੈਨਸ਼ਨ ਪਾਤੀ ਯਾਰ, ਨਵਾਂ ਸਿਆਪਾ ਪੈ ਗਿਆ। ਲੋਕਾਂ ਗੱਲਾਂ ਕਰਨੀਆਂ ਵੀ ਇਹ ਵੀ ਆਣ ਕੇ ਇੱਥੇ ਬਹਿ ਗਈ, ਇਹਨੂੰ ਵੀ ਰੱਖ ਲਿਆ।
ਲੋਕਾਂ ਨੇ ਧੀਆਂ ਪੁੱਤ ਸੁੱਖ ਦਿੰਦੇ ਆ, ਤੁਸੀਂ ਦੋਵੇਂ ਦੁੱਖ ਦੇਣ ਨੂੰ ਜੰਮੇ ਆ। ਦੋਵਾਂ ਦਾ ਇਹੋ ਹਾਲ ਵਾ।
ਆਹੋ, ਦੋਵਾਂ ਦਾ ਹਾਲ ਹੀ ਉਹ।
ਹੋਰ ਕੀ ਆ, ਘੱਟ ਕਿਹੜੇ ਬੰਨੇ ਵਾ ਇਹ ਦੱਸੋ।
ਲੋਕਾਂ ਨੇ ਕਹਿਣਾ ਵਾ ਪੇਪਰਾਂ ਦੇ ਦਿਨ ਆ, ਦੋ ਕੁੜੀਆਂ ਵਾ, ਦੋਵੇਂ ਸਕੂਲੇ ਜਾਂਦੀਆਂ, ਨਾਲੇ ਆਹ ਦਿਨਾਂ 'ਚ ਤੇ ਉਦਾਂ ਹੀ ਨਹੀਂ ਬੰਦਾ ਵਾਂਢੇ ਜਾਂਦਾ, ਤੇ ਲੋਕਾਂ ਕਹਿਣਾ ਇੱਥੇ ਆਣ ਕੇ ਬਹਿ ਗਈ ਓ, ਤੇ ਜੱਪ ਅੱਗੇ ਨਹੀਂ ਤੇਰੇ ਤੋਂ ਬਗੈਰ ਰਹਿੰਦੀ। ਚਾਚੀ ਆ ਗਈ ਨਾ, ਉਹਦੀ ਪਹਿਲ ਦੇ ਆਧਾਰ ਤੇ ਇਹੋ ਗੱਲ ਹੋਣੀ, ਜੱਪ ਨੂੰ ਨਹੀਂ ਲਿਆਂਦਾ।
ਵੀਰ ਹੁਣ ਮੈਨੂੰ ਇਹ ਗੱਲ ਥੋੜੀ, ਮੈਂ ਤੇ ਆਪਣੇ ਵੱਲੋਂ ਇਹ ਵੀ ਕਿਹਾ ਸੀ ਵੀ ਮੈਂ ਸ਼ਾਮਾਂ ਨਾਲ ਆਜੂ, ਤੇ ਮੈਨੂੰ ਉਹ ਵੀ ਕਹਿਤਾ ਵੀ ਨਹੀਂ, ਦੋ ਸੂਟ ਲੈ ਜਾ, ਇਹ ਤੂੰ ਰਹਿ ਪਈ।
ਉਹ ਇੰਨੇ ਚ ਹੀ ਫੁੱਲ ਗਈ, ਮੈਨੂੰ ਰਹਿਤਾ ਰਾਤ ਰਹਿ ਪਾ। ਇਹਨਾਂ ਸੋਚਿਆ ਵਿਚਾਰਿਆ ਕੱਖ ਨਹੀਂ ਮਨਜੀਤ ਤੋਂ, ਸੋਚ ਹੀ ਲੈਣੀ ਆ ਕੁਛ।
ਉਹ ਮੰਮੀ ਉਹਨੂੰ ਵੀ ਚਾਅ ਵੀ ਮਹਾਂ ਹੀ ਇਹ ਮੰਨੀ ਆ। ਐਵੇਂ ਨਾ ਤੁਸੀਂ ਉਹ ਨਾ ਦੁਖੀ ਬੰਦੇ ਨੂੰ ਹੋਰ ਨਹੀਂ ਸਤਾਈ ਦਾ ਦਾ, ਮੈਨੂੰ ਪਤਾ ਤੁਹਾਡੀ ਆਦਤ ਐ, ਐਵੇਂ ਰੋਲੀ ਪਾਈ ਜਾਣੀ।
ਚਾ ਇੱਥੇ ਵਿਆਹ ਧਰਿਆ ਸੀ।
ਹੁਣ ਕੋਈ ਨਹੀਂ, ਸੋਚਦੇ ਆ ਕੁਛ।
ਤੂੰ ਕੀ ਸੋਚਣਾ, ਤੂੰ ਆਪਣੇ ਜੋਗਾ ਨੀ ਕੱਖ ਸੋਚਿਆ, ਉਹਦੇ ਜੋਗਾ ਕੀ ਸੋਚਣਾ ਤੂੰ?
ਤੇ ਜਿੱਦਣ ਮੈਂ ਸੋਚਿਆ ਸੀ ਫਿਰ ਉਦਣ ਜਾ ਕੇ ਉੱਥੇ।
ਤੇਰੀ ਸੂਈ ਜਿਹੜੀ ਸਿੱਧੀ ਨਹੀਂ ਚੱਲਦੀ, ਪੁੱਠੀ ਚੱਲਦੀ ਆ। ਤੂੰ ਪੁੱਠੇ ਬੰਨੇ ਨੂੰ ਉਹਨੂੰ ਮਾਰਤਾ, ਉਹਨੂੰ ਰੱਖ ਲਿਆ, ਆਹ ਕੰਮ ਨਹੀਂ ਚੱਲਦੇ।
ਚੱਲ ਹੁਣ ਤੁਸੀਂ ਆਪਸ ਵਿੱਚ ਨਾ ਲੜੀ ਜਾਓ, ਬਹੁਤੀ ਗੱਲ ਆ ਨਾ ਤੇ ਇਹਨਾਂ ਦੇ ਪਾਪਾ ਨੂੰ ਫੋਨ ਲਾ ਲਓ ਤੇ ਉਹਨਾਂ ਨੂੰ ਪੁੱਛ ਲਓ ਵੀ ਕੀ ਗੱਲ ਹੋਈ ਆ, ਮੇਰਾ ਕੋਈ ਕਸੂਰ ਹੈਗਾ ਵਾ? ਤੁਸੀਂ ਆਪੋ ਚ ਉਹਦੀ ਲੜੀ ਜਾਣਾ ਤੇ ਉਲਟਾ ਤੁਸੀਂ ਮੈਨੂੰ ਬੋਲੀ ਜਾਣਾ।
ਨਾ ਵੀ ਹੋਇਆ ਨਾ ਪੁੱਤ ਕਸੂਰ, ਤੇਰੀ ਸੱਸ ਏਦਾਂ ਦੀ, ਉਹਨੂੰ ਤੇ ਇੱਕ ਮਿੰਟ 'ਚ ਦੱਸ ਦੇਣਾ ਵੀ ਆਹ ਕਸੂਰ ਵਾ, ਉਹਨੇ ਆਪਣੇ ਕੋਲੋਂ ਹੀ ਗੱਲਾਂ ਬਣਾ ਲੈਣੀਆਂ ਵਾ।
ਹੁਣ ਨੂੰ ਚੁੱਕਣਾ ਦੇਤੀ ਹੋਣੀ ਆ ਭਾਜੀ ਨੂੰ।
ਤੇ ਕੋਈ ਨਹੀਂ, ਰੱਬ ਦੇ ਉੱਤੇ ਵੇਖਣ ਹੀ ਡਿਆ ਨਾ ਫਿਰ।
ਰੱਬ ਨੂੰ ਕੌਣ ਵੇਂਦਾ ਈ? ਅੱਜ ਕੱਲ ਝੂਠੀਆਂ ਗੱਲਾਂ ਤੇ ਯਕੀਨ ਕਰਦੇ ਕੋਈ, ਸੱਚੀਆਂ ਤੇ ਨਹੀਂ ਕਰਦੇ ਲੋਕੀ।
ਹਾਂ, ਝੂਠ ਜ਼ਿਆਦਾ ਫਲਦਾ ਹੀ ਉਹ।
ਮੈਂ ਤੇ ਭਰਾਵਾ ਕਿਸੇ ਦਾ ਮਾੜਾ ਕੀਤਾ ਨਹੀਂ, ਮੇਰੇ ਗਾੜੀ ਕੀ ਪਤਾ ਕਿਹੜੀਆਂ ਆਉਣ ਡਈਆਂ ਵਾ।
ਤੂੰ ਤੇ ਨਹੀਂ ਮਾੜਾ ਕੀਤਾ, ਮੈਂ ਹੀ ਇਸ ਘਰ 'ਚ ਮਾੜੇ ਕਰਮ ਕਰਕੇ ਜਦੋਂ ਆ ਗਈ ਹਨਾ, ਧੀਆਂ ਪੁੱਤਾਂ ਹੱਥੋਂ ਵੀ ਸੁੱਖ ਨਹੀਂ, ਆਦਮੀ ਹੱਥੋਂ ਵੀ ਸੁੱਖ ਨਹੀਂ।
ਬਸ ਬੈਠੇ ਹੋ?
ਹਾਂਜੀ ਦੀਦੀ, ਆ ਜਾਓ, ਇੱਥੇ ਬਹਿ ਜਾਓ ਲਾਗੇ।
ਕੋਈ ਨੀ। ਕਰ ਲਿਆ ਕੰਮ ਕੁਮ ਕਰ ਲਿਆ ਸਾਰਾ?
ਹਾਂਜੀ, ਕੰਮ ਤੇ ਨਿਬੜ ਗਿਆ ਸੀ, ਤੁਸੀਂ ਸੁਣਾਓ ਹੋਰ?
ਹਾਂ, ਠੀਕ ਠਾਕ, ਵਧੀਆ ਵਾ।
ਠੀਕ ਹੈ। ਕੀ ਗੱਲ ਦੀਦੀ, ਸੁਣ ਨਹੀਂ ਰਹੀ ਹਾਂ ਮੈਂ ਸਾਰਾ ਕੁਝ ਰਸੋਈ ਵਿੱਚ ਹੀ।
ਸੁਣਨਾ ਸੁਣਨਾ ਕੀ ਆ, ਬਸ ਇਦਾਂ ਹੀ ਹੁੰਦੇ ਰਹਿੰਦੇ ਵਾਧੇ ਘਾਟੇ ਘਰਾਂ 'ਚ।
ਪਰ ਦੀਦੀ, ਤੁਹਾਡੀ ਸੱਸ ਵੀ ਇੰਨਾ ਦੱਸ ਤੁਹਾਡੇ ਨਾਲ ਕਰਦੀ, ਇੰਨੀਆਂ ਚਲਾਕੀਆਂ ਇੰਨੀਆਂ, ਘਰੋਂ ਕੱਢਣਾ ਜੀ ਸਿੱਧਾ ਬੋਲ ਕੇ ਦੱਸਦੀ ਫਿਰ ਜੇ ਏਡੀ ਹਿੰਮਤ ਵਾਲੀ ਸੀ ਤੇ।
ਮੈਨੂੰ ਮੈਨੂੰ ਇੰਨੇ ਵਲ ਵਲਿੰਗ ਨਹੀਂ ਨਾ ਆਉਂਦੇ, ਨਾ ਮੇਰੇ ਦਿਮਾਗ ਨੇ ਕੰਮ ਕੀਤਾ। ਅੱਗੋਂ ਪਿੱਛੋਂ ਨਹੀਂ ਕਦੀ ਇਹਨੇ ਕਹਿ ਤਾ, ਹੁਣ ਇਹਨੇ ਕਿਉਂ ਕਿਹਾ? ਨਾਲੇ ਏਡੀ ਵੀ ਨਹੀਂ ਕੋਈ ਭਾਬੀ ਗੱਲ ਹੋਈ, ਹੋ ਹੀ ਜਾਂਦੀਆਂ ਨਿੱਕੀਆਂ ਮੋਟੀਆਂ, ਏਡੀ ਤੇ ਕੋਈ ਗੱਲ ਹੈ ਵੀ ਨਹੀਂ ਵੀ ਜਿਹੜੀ ਏਡਾ ਉਹਨੇ ਇੱਥੋਂ ਤੱਕ ਦਿਮਾਗ ਲਾਇਆ। ਜਾਣ ਕੇ ਖਲਾਰਾ ਪਾਉਣ ਵਾਲੀ ਗੱਲ। ਉਹਨੂੰ ਤੇ ਕਿਸੇ ਦੀ ਸੰਗ ਸ਼ਰਮ ਵੀ ਹੈ ਨਹੀਂ ਆ, ਬਸ ਤੀਜਾ ਤੇ ਉਹ ਗੱਲ ਮਹੀਨਾ ਖੰਡ ਲੰਘਿਆ ਨਹੀਂ ਤੇ ਬਸ ਇਹੋ ਕੁਛ ਰੱਖਣਾ ਹੁੰਦਾ ਵਾ।
ਤੇ ਦੀਦੀ, ਜਦੋਂ ਤੁਸੀਂ ਅੱਗੇ ਰਹਿਣ ਆਏ ਸੀ ਉਦੋਂ ਤਾਂ ਤੁਹਾਡੇ ਕੋਲੋਂ ਫੋਨ ਹੈਗਾ ਸੀ।
ਉਦੋਂ ਮੈਨੂੰ ਇਹਨਾਂ ਨੇ ਦੇ ਦਿੱਤਾ ਸੀ ਵੀ ਚੱਲ ਲੈ ਜਾ, ਉਦੋਂ ਪਤਾ ਸੀ ਵੀ ਨਿਆਣੀਆਂ ਨਾਲ ਵਾ ਆਉਣਾ ਹੀ ਆ ਜਾਂ ਕਿੱਦਾਂ ਵੀ ਆ। ਉਹ ਵੀ ਬਸ ਉਦੋਂ ਵੀ ਜਿਹੜਾ ਦੇ ਦਿੱਤਾ ਦੇ ਦਿੱਤਾ, ਉੱਦਾਂ ਕਿੱਥੇ ਦਿੰਦੇ ਆ, ਨਾ ਕਿਤੇ ਗੱਲ ਹੀ ਕਰਾਉਂਦੇ ਆ।
ਤੇ ਭਾਜੀ ਵੀ ਨਹੀਂ ਕੁਛ ਕਹਿੰਦੇ ਆਪਣੀ ਮੰਮੀ ਨੂੰ?
ਤੁਹਾਨੂੰ ਪਤਾ ਹੀ ਆ ਫਿਰ ਮਾਂ ਨੂੰ ਮਾਂ ਦੇ ਥਾਂ ਰੱਖਣਾ ਪੈਂਦਾ ਵਾ, ਜੇ ਬੰਦਾ ਇੰਨਾ ਚੁਸਤ ਚਲਾਕ ਹੋਵੇ ਤੇ ਫਿਰ ਕੀ ਕਹਿਣਾ। ਹੁਣ ਹੁਣ ਕੀ ਪਤਾ ਉਹਨੂੰ ਕੀ ਇਹੋ ਜਿਹਾ ਕਿਹਾ, ਉਹਦਾ ਵੀ ਕੀ ਕਸੂਰ ਵਾ।
ਇਹ ਵੀ ਗੱਲ ਸਹੀ ਜੇ ਦੀਦੀ, ਚੁੱਕਣਾ ਜਿਹੜੀ ਹੈ ਨਾ ਇਹ ਵੀ ਬੰਦੇ ਨੂੰ ਕਿਸੇ ਪਾਸੇ ਨਹੀਂ ਲੱਗਣ ਦਿੰਦੀ, ਚੁੱਕਣਾ ਵੀ ਬਹੁਤ ਮਾੜੀ ਜੀ।
ਮੇਰੇ ਵਰਗੀ ਤੇ ਇਹ ਸੋਚ ਲੈਂਦੀ ਵੀ ਚੱਲ ਧੀਆਂ ਧਿਆਣੀਆਂ ਵਾ, ਇਹਨਾਂ ਦੇ ਮੂੰਹ ਨੂੰ ਖਰਿਆ ਕੋਈ ਨਾ ਕੋਈ ਫਰਕ ਪੈ ਹੀ ਜਾਵੇ, ਪਰ ਉਹਨੂੰ ਜਿੱਦਾਂ ਕੋਈ ਲੱਗਦੀ ਨਹੀਂ ਆ ਆਪ।
ਤੁਸੀਂ ਫਿਰ ਇਹ ਸੋਚ ਕੇ ਟਾਈਮ ਪਾਸ ਕਰੀ ਗਏ, ਟਾਈਮ ਕੱਢੀ ਗਏ ਕਿ ਘਰੇ ਅੱਜ ਨਹੀਂ ਤੇ ਕੱਲ ਨੂੰ ਮਨ ਮੇਰ ਪਊਗੀ ਹੀ ਪਊਗੀ, ਪਰ ਉਹਨਾਂ ਨੇ ਕਿੱਥੇ ਤੁਹਾਡੇ ਵੱਲੋਂ ਸੋਚਦੇ ਆ।
ਚਲੋ ਕੋਈ ਨਹੀਂ, ਕਿੰਨਾ ਕੁ ਚਿਰ ਕਰਨੀਆਂ ਵਾ ਅਕਸਰ ਮੰਜਿਓ ਭੌ ਨੇੜੇ ਹੀ ਆ ਭਾਬੀ, ਕੋਈ ਗੱਲ ਨਹੀਂ, ਅੱਜ ਤੇਰੀਆਂ ਕੱਲ ਮੇਰੀਆਂ, ਇਹ ਇੱਥੇ ਹੀ ਆ ਸਾਰਾ ਕੁਛ।
ਦੀਦੀ, ਉਹ ਵੀ ਦਿਨ ਪਤਾ ਨਹੀਂ ਕਿੱਦਣ ਆਉਣਾ ਜੀ। ਮੈਂ ਤੇ ਸੋਚਿਆ ਸੀ ਵੀ ਤੁਸੀਂ ਆਉਣਾ, ਚੱਲ ਮੈਂ ਤੁਹਾਡੇ ਨਾਲ ਆਪਣਾ ਦੁੱਖ ਸੁੱਖ ਸਾਂਝਾ ਕਰੂੰਗੀ, ਪਰ ਤੁਸੀਂ ਤੇ ਇੰਨੇ ਦੁਖੀ ਆਏ ਪਹਿਲੋਂ ਹੀ ਵੀ ਤੁਹਾਡੇ ਨਾਲ ਬੰਦਾ ਕੀ ਗੱਲ ਕਰੇ ਤੇ ਕੀ ਨਾ ਗੱਲ ਕਰੇ।
ਮੇਰਾ ਵੀ ਨਹੀਂ ਭਾਬੀ ਦਿਮਾਗ ਕੰਮ ਕੀਤਾ, ਪਤਾ ਨਹੀਂ ਜਾਂ ਮੈਨੂੰ ਚਾਅ ਹੀ ਇੰਨਾ ਹੀ ਆਉਂਦਾ, ਕਿੰਨੇ ਦਿਨ ਹੋ ਗਏ ਮੇਰੀ ਗੱਲ ਵੀ ਨਹੀਂ ਸੀ ਚੱਜ ਨਾਲ ਕਿਤੇ ਹੋਣ ਡਈ, ਤੇ ਧਿਆਨ ਜਿਹਾ ਸੀ ਬਸ ਵਿੱਚ ਵੀ ਚੱਲ ਹੋਈ ਆਉਣੀ ਆ, ਤੁਸੀਂ ਵੀ ਨਹੀਂ ਮੁੜ ਕੇ ਆਏ।
ਏਦਾਂ ਹੀ ਦੀਦੀ ਮੱਤ ਤੇ ਪਰਦਾ ਪੈ ਜਾਣਾ ਹੁੰਦਾ ਜਦੋਂ ਬੰਦੇ ਕੋਲ ਨਾ ਗਲਤੀ ਹੋਣੀ ਹੋਵੇ ਨਾ, ਉਦੋਂ ਰੱਬ ਵੀ ਨਾ ਜਿੱਦਾਂ ਆਪ ਹੀ ਮੱਤ ਤੇ ਪਰਦਾ ਪਾ ਦਿੰਦਾ ਬੰਦੇ ਤੇ, ਉਦੋਂ ਨਹੀਂ ਕੁਛ ਪਤਾ ਲੱਗਦਾ।
ਗੱਲ ਹੁਣ ਕੋਈ ਏਡੀ ਵੱਡੀ ਹੈ ਵੀ ਨਹੀਂ, ਜੇ ਕਿਸੇ ਨੂੰ ਦੱਸੇ ਵੀ ਤੇ ਕੀ ਬੰਦਾ ਦੱਸੇ।
ਆਹੋ, ਵਿੱਚੋਂ ਗੱਲ ਤੇ ਕੋਈ ਵੀ ਨਹੀਂ।
ਮੂਰਖਤਾ ਹੀ ਆ, ਆਪਣੇ ਘਰ ਉਹ ਗੱਲ ਆਪਣੇ ਮੁੰਡੇ ਦਾ ਆਪ ਹੀ ਘਰ ਖਰਾਬ ਕਰਨ ਡਈ ਆ।
ਹੁੰਦੀਆਂ ਦੀਦੀ ਮਾਵਾਂ ਇਦਾਂ ਦੀਆਂ। ਹੁਣ ਜੇ ਮੈਂ ਕਹਾਂ ਵੀ ਤੁਹਾਡੀ ਮੰਮੀ ਵੀ ਤੇ ਇਦਾਂ ਹੀ ਕਰਨ ਡਈ ਹੈ, ਫਿਰ ਤੁਸੀਂ ਗੁੱਸਾ ਕਰ ਲੈਣਾ ਵਾ।
ਮੰਮੀ ਕੀ ਕਰਦੇ ਆ?
ਮੰਮੀ ਵੀ ਤੁਹਾਡੇ ਦੀਦੀ ਇੱਥੇ ਇਹੀ ਕੁਛ ਕਰਦੇ, ਤੁਹਾਨੂੰ ਤਾਂ ਕੁਝ ਦੱਸਦੇ ਹੀ ਨਹੀਂ ਆਏ ਜੋ ਕੁਝ ਇੱਥੇ ਹੁੰਦਾ ਵਾ।
ਕੀ ਕਰਦੇ ਆ ਭਾਬੀ? ਤੁਸੀਂ ਗੱਲ ਸਾਫ਼-ਸਾਫ਼ ਕਰ ਦੋ।
ਤੁਹਾਨੂੰ ਨਹੀਂ ਪਤਾ ਭਰਾ ਤੁਹਾਡੇ ਨੇ ਕਿੰਨੇ ਦਿਨ ਨਾਟਕ ਖੇਡ ਛੜਿਆ ਵੀ ਮੈਂ ਸ਼ਦਾਈ ਹੋ ਗਿਆ, ਇੱਥੇ ਸ਼ਦਾਈ ਬਣਿਆ ਰਿਹਾ।
ਕਿਉਂ? ਇਦਾਂ ਦੀ ਮੈਨੂੰ ਤੇ ਕਿਸੇ ਗੱਲ ਦਾ ਪਤਾ ਨਹੀਂ ਆ।
ਮੇਰੀ ਮਾਂ ਕੋਲੋਂ ਪੈਸੇ ਠੱਗਣ ਦੇ ਮਾਰੇ, ਮੇਰੀ ਮਾਂ ਵਿਚਾਰੀ ਪਤਾ ਤੁਹਾਨੂੰ ਕਿੱਡੇ ਔਖੇ ਸੌਖੇ ਕਰਕੇ ਹੈਗਾ ਉੱਥੇ ਕੋਈ ਕਮਾਈ ਵਾਲਾ, ਇਹਨਾਂ ਨੂੰ ਪੰਜਾਹ ਹਜ਼ਾਰ ਰੁਪਈਆ ਦੇ ਕੇ ਗਈ।
ਹਾਂ, ਇਹਨਾਂ ਨੇ ਪੰਜਾਹ ਹਜ਼ਾਰ ਕੀ ਕਰਨਾ?
ਕੀ ਪਤਾ ਦੀਦੀ, ਹੁਣ ਜੇ ਭਰਾ ਤੁਹਾਡਾ ਮੇਰੀ ਮਾਂ ਦੇ ਮਗਰ ਪਿਆ ਵੀ ਉਹਨੂੰ ਕਹਿ ਜ਼ਮੀਨ ਵੇਚ ਦੇ।
ਹਾਂ, ਹੱਦ ਹੋ ਗਈ ਇਹਨਾਂ ਵਾਲੀ।
ਜੇ ਤੁਸੀਂ ਕਹਿੰਦੇ ਤੁਹਾਡੇ ਸਹੁਰੇ ਨਹੀਂ ਚੰਗੇ ਤੇ ਫਿਰ ਇੱਥੇ ਵਾਲੇ ਕਿਹੜੇ ਚੰਗੇ ਆ? ਜੋ ਕੁਛ ਤੁਹਾਡੇ ਨਾਲ ਹੋਣ ਡਿਆ ਉਹੀ ਕੁਛ ਇੱਥੇ ਮੇਰੇ ਨਾਲ ਹੋਣ ਡਿਆ। ਤੁਹਾਡੀ ਇਹ ਜਰੀ ਕਿ ਸੱਸ ਇੱਥੋਂ ਦਾਜ ਨਹੀਂ ਮੰਗਦੀ, ਤੁਹਾਨੂੰ ਦਾਜ ਲਈ ਨਹੀਂ ਤੰਗ ਕਰਦੀ, ਮੈਨੂੰ ਉਹੀ ਚੀਜ਼ਾਂ ਦਾਜ ਵਾਸਤੇ ਤੰਗ ਹੋਣ ਡਈ ਇੱਥੇ ਮੈਂ। ਕਿਸੇ ਦੇ ਮਾਂ ਪਿਓ ਵੀ ਨਾ ਪਿੱਛੋਂ ਤਗੜੇ ਹੀ ਹੋਣੇ ਚਾਹੀਦੇ, ਧੀਆਂ ਪਿੱਛੇ ਆਉਣਾ ਹੀ ਚਾਹੀਦਾ ਤੇ ਫੇਰ ਹੀ ਸਹੁਰਿਆਂ ਵਾਲਿਆਂ ਨੂੰ ਵੀ ਡਰ ਹੁੰਦਾ।
ਭਾਬੀ, ਇਦਾਂ ਵੀ ਕੁਝ ਹੋ ਸਕਦਾ ਵਾ? ਇਹਨਾਂ ਘਰ ਕਿਹੜਾ ਕਿਸੇ ਚੀਜ਼ ਦੀ ਕਮੀ ਹੈ ਵੀ ਜਿਹੜਾ ਇਦਾਂ ਦੀਆਂ ਗੱਲਾਂ ਕਰਦੇ ਆ ਇਹ?
ਦੀਦੀ, ਤੁਹਾਡੇ ਘਰ ਕਿਸੇ ਚੀਜ਼ ਦੀ ਕਮੀ? ਮੰਮੀ ਤੇ ਇੱਥੇ ਮੈਨੂੰ ਗੱਲ ਗੱਲ ਨਾ ਸੁਣਾਉਂਦੇ ਰਹਿੰਦੇ ਆ, ਇਹ ਤੇ ਆਪਾਂ ਆਪਣੀ ਧੀ ਨੂੰ ਦੋ ਟਰੱਕ ਜਿਹੜੇ ਦਾਜ ਦੇ ਭਰ ਕੇ ਦਿੱਤੇ, ਮਈਆਂ ਤੱਕ ਉਹਨੂੰ ਦਿੱਤੀਆਂ ਸੀ, ਤੇਰਾ ਮਗਰੋਂ ਕੀ ਆਇਆ? ਤੇਰੀ ਜ਼ਮੀਨ ਹੀ ਆ, ਉਹ ਵੀ ਲੈ ਆ।
ਇਹ
ਤੁਹਾਨੂੰ ਤੇ ਮਿਲ ਗਿਆ ਦਾਜ, ਫਿਰ ਮੇਰਾ ਆਇਆ ਨਹੀਂ, ਫਿਰ ਮੈਨੂੰ ਮਿਹਣੇ ਵੱਜਣ ਡਏ।
ਇਹ ਥੋੜਾ ਗੱਲ ਹੁੰਦੀ ਹੈ, ਜਿਹਨੇ ਧੀ ਦੇਤੀ ਉਹਨੇ ਸਾਰਾ ਕੁਝ ਦਿੱਤਾ। ਮੇਰੇ ਕਰਮ ਮੇਰੇ ਨਾਲ, ਤੁਹਾਡੇ ਤੁਹਾਡੇ ਨਾਲ। ਕੋਈ ਤੀਜਾ ਨਾਲ ਕੋਈ ਵੱਡਾ ਹੁੰਦਾ ਵਾ? ਸਦਾ ਆਪਣੇ ਘਰੋਂ ਹੀ ਲਿਖਾਣਾ ਪੀਣਾ ਪਾਉਣਾ ਹੁੰਦਾ ਵਾ।
ਦੀਦੀ, ਇਹ ਤਾਂ ਤੁਹਾਡੀ ਤੇ ਮੇਰੀ ਸੋਚ ਵਾ ਨਾ, ਇਹਨਾਂ ਦੀ ਨਹੀਂ ਨਾ ਇਹ ਸੋਚ। ਇਹਨਾਂ ਦੀ ਵੀ ਇਹੋ ਜਿਹੀ ਹੋ ਜੇ ਤੇ ਫਿਰ ਤੇ ਕੋਈ ਧੀ ਦੁਖੀ ਨਾ ਹੋਵੇ, ਫਿਰ ਤੇ ਮਾਂ ਪਿਓ ਵੀ ਸੁਖੀ ਤੇ ਧੀਆਂ ਵੀ ਸੁਖੀ।
ਮੈਂ ਜਦੋਂ ਆਉਂਦੀ ਮੈਨੂੰ ਉਦੋਂ ਹੀ ਇਹੋ ਕੁਛ ਸੁਣਨ ਨੂੰ ਮਿਲਦਾ ਵਾ। ਕੀ ਹੁਣ ਮੈਂ ਭਾਬੀ ਤੈਨੂੰ ਦੱਸਾਂ, ਮੇਰੀ ਸੱਸ ਤੇ ਅੱਗੇ ਬੜੀਆਂ ਨਿੱਕੀਆਂ ਨਿੱਕੀਆਂ ਗੱਲਾਂ ਤੋਂ ਮੈਨੂੰ ਕਰਦੀ, ਮਿਹਣੇ ਮਾਰਦੀ ਹੈ। ਮੈਨੂੰ ਤੇ ਉਹ ਵੀ ਗੱਲਾਂ ਤੋਂ ਹੈਰਾਨਗੀ ਆਉਂਦੀ ਹੈ। ਜਦੋਂ ਤੁਸੀਂ ਇਦਾਂ ਗੱਲਾਂ ਦੱਸਦੇ ਹੋ ਫਿਰ ਮੈਨੂੰ ਹੁੰਦਾ ਵਾ ਵੀ ਵਾਕਿਆ ਹੀ ਕੋਈ ਨਾ ਕੋਈ ਗੱਲ ਇਦਾਂ ਦੀ ਹੈਗੀ ਆ।
ਦੀਦੀ, ਮੈਂ ਤੁਹਾਨੂੰ ਦੱਸਣਾ ਤੇ ਨਹੀਂ ਚਾਹੁੰਦੀ ਵੀ ਤੁਹਾਨੂੰ ਮੈਂ ਕੀ ਦੱਸਾਂ, ਪਰ ਫਿਰ ਵੀ ਮੇਰੀ ਆਪਣੀ ਜ਼ਬਾਨ ਨਹੀਂ ਰਹੀ, ਮੈਂ ਤੁਹਾਨੂੰ ਸਾਰਾ ਕੁਝ ਦੱਸਤਾ ਵੀ ਆਹ ਕੁਝ ਤੇ ਇੱਥੇ ਵੀ ਉਹੀ ਕੁਝ ਬਣ ਡਿਆ ਵਾ। ਕੀ ਬੰਦਾ ਕਰੂਗਾ ਤੇ ਕੀ ਨਹੀਂ।
ਬੜੀ
ਹੁਣ ਮੇਰੀ ਮਾਂ ਵੇਖ ਲਓ, ਉਹ ਵੀ ਨਹੀਂ ਕੱਲ੍ਹ ਦੀ ਲੱਭਣ ਡਈ।
ਹੈ ਮਾਸੀ ਲੱਭਣ ਨਹੀਂ ਡੇ?
ਹਾਂਜੀ, ਉਹ ਵੀ ਪਤਾ ਨਹੀਂ ਕਿੱਥੇ ਚਲ ਗਈ ਹੈ। ਤੇ ਭਰਾ ਤੁਹਾਡੇ ਨੇ ਮੈਨੂੰ ਧਮਕੀ ਦਿੱਤੀ ਸੀ ਵੀ ਜ਼ਮੀਨ ਲੈ ਕੇ ਆ, ਨਹੀਂ ਤੇ ਮੈਂ ਤੇਰੀ ਮਾਂ ਮਰਵਾ ਦੇਣੀ ਜੇ। ਤੇ ਫਿਰ ਦੱਸੋ ਮੈਂ ਕਿਉਂ ਨਾ ਇਹਨਾਂ ਤੇ ਸ਼ੱਕ ਕਰਾਂ?
ਹਾਂ ਇਹ ਤੇ ਤੁਸੀਂ ਫੋਨ ਫਾਨ ਕਰਕੇ ਪੁੱਛ ਲੈਣਾ ਸੀ ਨਾ, ਤੁਸੀਂ ਆ ਚੱਲ ਜਾਣਾ ਸੀ।
ਫੋਨ ਤੇ ਮੰਮੀ ਦਾ ਬੰਦ ਆਉਣ ਡਿਆ, ਸਾਹਿਲ ਦੇ ਨੰਬਰ ਤੇ ਮੈਂ ਲਾਇਆ ਸੀ, ਉਹਨੇ ਹੀ ਲਾ ਕੇ ਦੱਸਿਆ, ਬਾਅਦ ਚ ਮੈਂ ਆਪ ਲਾਇਆ ਤੇ ਉਹਦਾ ਵੀ ਨਹੀਂ ਨੰਬਰ ਲੱਗਿਆ।
ਹਾਂ ਤੇ ਬੜੀ ਵੱਡੀ ਟੈਨਸ਼ਨ ਵਾਲੀ ਗੱਲ ਆ ਫਿਰ ਹਰ ਪਾਸੇ ਹੈ। ਤੇ ਅਜੇ ਤਾਈਂ ਕੁਛ ਪਤਾ ਹੀ ਨਹੀਂ ਲੱਗਾ, ਮੁੜ ਕੇ ਨਹੀਂ ਪੁੱਛਿਆ ਤੁਸੀਂ?
ਨਹੀਂ ਤੇ ਹੁਣ ਫਿਰ ਮੈਂ ਤਾਂ ਸਿੱਧਾ ਸਿੱਧਾ ਤੁਹਾਡੇ ਭਰਾ ਦਾ ਨਾਂ ਹੀ ਲਾਉਣਾ ਜੇ, ਜਿਹੜਾ ਕਹਿ ਸਕਦਾ ਇੰਨਾ ਕੰਮ ਤੇ ਉਹ ਕਰ ਵੀ ਸਕਦਾ ਹੀ ਹੈ।
ਨਹੀਂ, ਇੰਨੇ ਮੂੰਹ ਦੇ ਬੜਬੋਲੇ ਆ, ਇਹੋ ਜਿਹਾ ਨਹੀਂ ਕੁਝ ਵੀ ਹੋਣਾ ਭਾਬੀ। ਕੋਈ ਨਹੀਂ, ਕਹੀਂ ਕਰਦੀ ਮੈਂ ਮੰਮੀ ਨਾਲ ਗੱਲ, ਪਰ ਆਪਾਂ ਜਾਂਦੇ ਆ, ਪਤਾ ਕਰਦੇ ਆ।
ਇੰਨਾ ਵੀ ਬੰਦਾ ਮੂੰਹ ਦਾ ਬੜਬੋਲਾ ਨਹੀਂ ਹੋਣਾ ਚਾਹੀਦਾ। ਮੈਨੂੰ ਤਾਂ ਦੀਦੀ ਖਾਣ ਨੂੰ ਪੈਂਦੇ, ਵੱਢਣ ਪੈਂਦੇ ਹਰ ਟਾਈਮ ਹੀ ਬਸ।
ਪਰ ਨਹੀਂ, ਆ ਤੇ ਬੜੀ ਟੈਨਸ਼ਨ ਵਾਲੀ ਗੱਲ ਆ, ਤੁਸੀਂ ਨਾਨਕੇ ਫੋਨ ਲਾ ਕੇ ਪੁੱਛ ਲੈਣਾ ਸੀ, ਉੱਥੇ ਨਾ ਚੱਲ ਗਏ ਹੁਣ ਪਿੰਡ।
ਨਾਨਕੇ ਮੰਮੀ ਓਦਾਂ ਘੱਟ ਹੀ ਜਾਂਦੇ ਹੁੰਦੇ, ਪਰ ਸਹਿਲ ਹੁਣੀ ਕਹਿੰਦੇ ਆਪਾਂ ਪਤਾ ਕੀਤਾ ਸੀ ਉੱਥੇ ਵੀ, ਤੇ ਉੱਥੇ ਵੀ ਨਹੀਂ ਗਈ ਮੰਮੀ।
ਹੁਣ ਫਿਰ ਉਹ ਜਾ ਕਿੱਥੇ ਸਕਦੇ ਆ?
ਕੀ ਪਤਾ ਦੀਦੀ, ਮੈਨੂੰ ਤੇ ਆਪ ਨਾ ਫਿਕਰ ਲੱਗੀ ਸਗੋਂ ਇਸੇ ਗੱਲ ਦੀ ਵੀ ਕਿੱਥੇ ਮੇਰੀ ਮਾਂ ਜਾ ਸਕਦੀ।
ਮੇਰੇ ਦੁੱਖ ਨਾਲੋਂ ਤੇ ਆਹ ਵੱਡਾ ਵਾ, ਤੇ ਕੋਈ ਨਾ ਕੋਈ ਨਵਾਂ ਹੀ ਮਾਂ ਪਿਓ ਹੀ ਤਾਂ ਇਹਦਾ ਆਸਰਾ ਹੁੰਦਾ ਵਾ।
ਜਦੋਂ ਬੰਦਾ ਜਿਹੜਾ ਜੀਵਨ ਸਾਥੀ ਉਹੀ ਕਹਦੇ ਤੇਰੀ ਮਾਂ ਮਰਵਾ ਦੇਣੀ, ਪਿੱਛੇ ਕੀ ਰਹਿ ਗਿਆ? ਮੈਂ ਤੇ ਇੱਥੇ ਸ਼ਦੈਣ ਆ ਜਿਹੜੀ ਬੈਠੀ ਆ।
ਬੜੀ ਮਾੜੀ ਗੱਲ ਆ, ਵੀਰ ਵਾਸਤੇ ਇਦਾਂ ਦੀਆਂ ਗੱਲਾਂ ਤਾਂ ਨਹੀਂ ਕਰਨੀਆਂ ਚਾਹੀਦੀਆਂ। ਜੇ ਇਹੋ ਇਦਾਂ ਦੀਆਂ ਗੱਲਾਂ ਬਾਤਾਂ ਮੇਰੇ ਨਾਲ ਉੱਥੇ ਹੁੰਦੀਆਂ ਤੇ ਜੇ ਮੈਂ ਇਹਨਾਂ ਨੂੰ ਦੱਸਾਂ ਤੇ ਖਰਿਆ ਇਹਨਾਂ ਨੂੰ ਸੋਝੀ ਵੀ ਆਵੇਗੀ ਅਸੀਂ ਕਿੱਦਾਂ ਕਿਸੇ ਨਾਲ ਕਰਦੇ ਆ।
ਦੀਦੀ, ਇੰਨਾ ਕੁਛ ਤੁਹਾਡੇ ਨਾਲ ਹੋਣ ਹੀ ਡਿਆ ਵਾ, ਇਹਨਾਂ ਨੂੰ ਸੋਝੀ ਆਈ ਜਿਹੜੀ ਹਾਂ ਗੱਲ ਦੱਸਿਆ, ਫੇਰ ਸੋਝੀ ਆਉਣੀ ਹੈ ਇਹਨਾਂ ਨੂੰ।
ਪਰ ਭਾਬੀ, ਮੈਂ ਸਾਰੀਆਂ ਗੱਲਾਂ ਨਹੀਂ ਨਾ ਦੱਸਦੀ ਇਹਨਾਂ ਨੂੰ। ਮੈਂ ਤੇ ਆਖਦੀ ਚੱਲ ਕੀ ਦੁਖੀ ਕਰਨਾ, ਆਪਣੇ ਘਰ ਰਾਜੀ ਬਾਜੀ ਵਸਣ ਦੇ, ਪਰ ਮੈਨੂੰ ਆਹ ਗੱਲਾਂ ਦਾ ਥੋੜੀ ਵਿੱਚ ਪਤਾ ਵਾ ਵੀ ਆਹ ਕੁੰਡੀਆਂ ਵੀ ਹੈਗੀਆਂ ਵਾ। ਆਹ ਗੱਲਾਂ ਦਾ ਤਾਂ ਕੋਈ ਮਤਲਬ ਨਹੀਂ ਹੈਗਾ ਇਹਨਾਂ ਦਾ।
ਬੜਾ ਕੁਛ ਚੱਲਦੇ ਦੀਦੀ ਇੱਥੇ ਡਰਾਮੇ, ਤੁਹਾਨੂੰ ਕੀ ਪਤਾ ਕੀ ਹੋਣ ਡਿਆ, ਕੀ ਨਹੀਂ ਹੋਣ ਡਿਆ।
ਉਹ ਆਪਣੇ ਘਰ ਸੁੱਖੀ ਖਾਵੇ, ਮਿੱਸੀ ਖਾਵੇ ਵਿਚਾਰੀ, ਉਹ ਕਿਹੜਾ ਕਿਸੇ ਨੂੰ ਦੁੱਖ ਦੇਣ ਡਈ, ਪਰ ਇਹਨਾਂ ਦਾ ਮਤਲਬ ਨਹੀਂ ਨਾ ਹੈਗਾ ਉਧਰ ਧਿਆਨ ਰੱਖਣ ਦਾ।
ਦੀਦੀ, ਵਿਆਹ ਤੇ ਜਦੋਂ ਹੋਇਆ ਇਹਨਾਂ ਨੇ ਗੱਲ ਕੀਤੀ ਕਿ ਤੇਰੀ ਮਾਂ ਇੱਥੇ ਲਿਆਵਾਂਗੇ, ਚੱਲ ਉਹ ਵਿਚਾਰੀ ਤਾਂ ਵੀ ਨਹੀਂ ਆਈ। ਇਹ ਉਹਨੂੰ ਉੱਥੇ ਤੇ ਜੀਣ ਦੇਣ, ਉਹ ਕਿਹੜਾ ਇਹਨਾਂ ਨੂੰ ਕੁਛ ਕਹਿਣ ਡਈ ਆਣ ਕੇ।
ਮੈਂ ਪੁੱਛਾਂ ਭਲਾ ਮੰਮੀ ਨਾਲ ਕਰਾਂ ਗੱਲ?
ਕੀ ਪੁੱਛਣਾ ਮੰਮੀ ਨੂੰ?